ਾਰੇ ਉਹ ਠੀਕ ਹੈ ਨਾ ਆਪਣਾ ਪੰਜਾਬ ਹੋਵੇ ਘਰ ਦੀ ਸ਼ਰਾਬ ਹੋਵੇ ਇਦਾਂ ਦੇ ਗਾਣੇ ਇਦਾਂ ਗਰਦਾਸ ਮਾਨ ਨੇ ਗਾਏ ਗਏ ਅਹੰਸਰਾਜ ਆਇਆ ਸੰਦੂਸ਼ ਬੰਦਰ ਸਮਥਿੰਗ ਬਾਬਾ ਕਿ ਨਾ ਨਾ ਜੋ ਵੀ ਪਿੱਛੇ ਕੰਨਾ ਸਾਰਾ ਸੀ ਇਹ ਆਏ ਸਾਰੇ ਕਿਉਂਕਿ ਉਹਨੋਂ ਮੌਤ ਆਏ ਉਦੋਂ ਹੋਇਆ ਕਿ ਜਦੋਂ ਉਦੋਂ ਲਹਿਰ ਸੀ ਪੀਕ ਤੇ ਨੌਜਵਾਨਾਂ ਦੇ ਵਿੱਚ ਜੋਸ਼ ਭਰਨ ਵਾਸਤੇ ਜਿਹੜੀਆਂ ਖਾੜਕੂ ਸਿੰਘਾਂ ਸ਼ਿਕੀਆਂ ਸਾਖੀਆਂ ਜਾਂ ਸਾਡਾ ਪ੍ਰਾਤਿਪਤੀ ਅਜੇ ਮਸੇ ਰੰਗੜ ਦੀ ਸਲਾਉਂਡ ਦੇੰਦ ਇਤਾਂ ਦੀਆਂ ਜੋਸ਼ ਵਾਲੀਆਂ ਜਿਹੜੀਆਂ ਸੀ ਤਾਂ ਢਾਡੀ ਵਾਰਾਂ ਉੱਬਾ ਇਹ ਜੰਗੀਆਂ ਸੀਗੀਆਂ ਤੇ ਉਹ ਨੌਜਵਾਨ ਸੁਣਦੇ ਸਪਿਰਟ ਭਰਦੀ ਅੰਦਰ ਪ੍ਰਚਾਰ ਦਾ ਮਤਲਬ ਉਹ ਬਹੁਤ ਸੋਹਣਾ ਤਰੀਕਾ ਸੀ ਦਾ ਜਦਕਿ ਸਾਰਾ ਨਹੀਂ ਸੀ ਆ ਕਿੰਨੇ ਉਹ ਤੋਂ ਮਤਲਬ ਖਾਲਸੇ ਰਾਜ ਦੀਆਂ ਗੱਲਾਂ ਜਮੇ ਹਾਂ ਖਾਲਸੇ ਰਾਜ ਦੀਆਂ ਗੱਲਾਂ ਜੋ ਪਹਿਰਾ ਸੀ ਆਪਣਾ ਹਨ ਉਹ ਹੁਣ ਉਹਨਾਂ ਨੇ ਕੀਤਾ ਕੀ ਉਹਨਾਂ ਨੇ ਉਹਦਾ ਤੋੜ ਲੱਪਣ ਵਾਸਤੇ ਤੇ ਜਿਹੜਾ ਆ ਲੈਕਚਰ ਤਾਂ ਜਿਹੜੀ ਤੁਹਾਡੇ ਚ ਵਾਰਦੀ ਆ ਗਾਉਣ ਵਾਲੇ ਤੁਹਾਡੇ ਪਲਾਨ ਕਰਦੇ ਕੇਪੀਐਸ ਗਿੱਲ ਵਰਗਿਆਂ ਨੇ ਖਾਰੇ ਲਵਾਏ ਦਾੰਗ ਦੀ ਜ਼ੋਰ ਦੇ ਉੱਤੇ ਤੁਸੀਂ ਖੜਕੂ ਸਿਕ ਨਹੀਂ ਸੀ ਲਾਉਣ ਦਿੰਦੇ ਉਹ ਤੇ ਖਾਰੇ ਹਨ ਨਹੀਂ ਚੱਲਣ ਦਿੰਦੇ ਉਹਨਾਂ ਨੇ ਆਪਣਾ ਪੁਲਿਸ ਲਾ ਕੇ ਫੋਰਸ ਲਾ ਕੇ ਖਾੜੇ ਕਰਾਉਣੇ ਭਰਾਲੀਓ ਦੀ ਲੋਕਾਂ 'ਚ ਜਿਹੜਾ ਮਾਨਸਿਕਤਾ ਸੀ ਕਿ ਕੱਲ ਜੋ ਤਾਂ ਪਹਿਰਾ ਤੇ ਮੈਂ ਛੇਤੀ ਅਸਰ ਕਰਦਾ ਤੇ ਜਿਹੜੇ ਕੱਚੇ ਬੱਲੇ ਸੀ ਮੇਰੇ ਤੇ ਰਗੇ ਉਹਨਾਂ ਨੇ ਕਰਕੇ ਤੇ ਉਹ ਇਧਰ ਨੂੰ ਝੁਕਾ ਕਰ ਲਿਆ ਉਹ ਗਜਰਖਾਨਾ ਜਿਹੜਾ ਸੀਗਾ ਉਹ ਪ੍ਰਬਲ ਹੋ ਗਿਆ ਤੇ ਲੋਕ ਖਾੜੇ ਵਾਲੇ ਪਾਸੇ ਆ ਗਏ ਹਨ ਫਿਰ ਉਹਨੇ ਕੁਝ ਗਾਇਆ ਇਦਾਂ ਦਾ ਗੰਦ ਲੋਕਾਂ 'ਚ ਛੇਤੀ ਅਸਰ ਕਰ ਗਿਆ ਠੀਕ ਹੈ ਨਾ ਸੋ ਪਾਣੀ ਨਾਲ ਉਤਰਦਾ ਲੋਕ ਵਹਿ ਛਿੰਦਰ ਜਾਂਦੇ ਆ ਤੇ ਗੰਦ ਵਾਲੇ ਬੱਲੇ ਮੈਂ ਛੇਤੀ ਜਾਂਦੇ ਆ ਆਪਣੀ ਮਾਨਸਿਕ ਜਿਹੜੀ ਮਨੋਕ ਦੀ ਬਿਰਤੀ ਯਾਨੀ ਕਿ ਜਿਹੜੀ ਕੋਣ ਇਹ ਚੀਜ਼ ਜਿਹੜੀ ਹੁਣ ਤਾਡੀ ਵਾਰ ਸੁਣ ਮਤਲਬ ਬਹਿ ਕੇ ਨਾ ਐ ਨੇਟ ਕੇ ਚੌਕੜਾ ਮਾ ਕੇ ਸੁਣ ਨੂੰ ਕੰਡੇ ਖੜੇ ਹੋ ਜਾਂਦੇ ਹੁਣ ਬਾਲਾ ਮਾਰ ਲਾ ਤੂੰ ਅੰਦਰ ਉਹ ਉਹ ਚੀਜ਼ ਤੁਹਾਡਾ ਖੂਨ ਬਾਲਾ ਨਾ ਮਾਰੇ ਠੰਡਾ ਕਰਨ ਵਾਸਤੇ ਅਗਰ ਨਾ ਤੁਹਾਡੇ ਅੰਦਰ ਸ਼ਰਾਬ ਵਾਰਦੀ ਠੀਕ ਹਨ ਤੁਹਾਡੇ ਕੋ ਵਿਚਾਰ ਵਾਰਦੇ ਚਮਕੀਲੇ ਵਰਗੇ ਤੇ ਜੇ ਤੀਜੇ ਜਿਹੜੀਆਂ ਧੀਆ ਭੜੀਆਂ ਛਾਤੀਆਂ ਮਿਲਦੇ ਤੇ ਸਾਡੀ ਵਾਂਸ ਤੇ ਬੱਚੇ ਲਈ ਤਾਂ ਚਲੋ ਸ ਵੱਡੀ ਨਸਲ ਕੁਸ਼ੀ ਜਿਹੜੀ ਹੋਈ ਆ ਤੁਹਾਡੀ ਸਿੱਖਾਂ ਦੀ ਆਪਣੀ ਮਾਨਸਿਕ ਤੌਰ ਤੇ ਉਹ ਜਿਹੜਾ ਉਹ ਬਹੁਤ ਵੱਡੇ ਪੱਧਰ ਤੇ ਹੁਲ ਹੋਈ ਆ ਹੁਣ ਤਾਂ ਜਿਹੜੇ ਨਵੇਂ ਮੁੰਡੇ ਗਾਉਂਦੇ ਨਾ ਇਹ ਇਹ ਥੋੜੀ ਸਰਕਾਰਾਂ ਵਾਲਾ ਪਲਾਨ ਰੇ ਜਾਂ ਵੀ ਇਹ ਏਜੰਸੀਆਂ ਦੇ ਨਾਲ ਆ ਨਾ ਇਹ ਤਾਂ ਮਤਲਬ ਪ੍ਰਚਲਨ ਦੇ ਵਿੱਚ ਵੜ ਗਏ ਆ ਜੇ ਭਾਜੀ ਕੋਈ ਬਹੁਤਾ ਜੀ ਇਹ ਵੀ ਆ ਨਾ ਕਿ ਸ਼ਸਤਰ ਫੜੇ ਹੋਣ ਨਾ ਤੇ ਉਹ ਵੇਖੇ ਇੱਕ ਆਮ ਪਰਿਵਾਰ ਉਹ ਕਹਿੰਦਾ ਉਹ ਬਾਬਾ ਜੀ ਆ ਜਾਣਗੇ ਬਾਬਾ ਜੀ ਆ ਜਾਣਗੇ ਡਰਾ ਹੀ ਦੇਣਗੇ ਉਹਨਾਂ ਨੂੰ ਮਤਲਬ ਬਾਣੇ ਦਾ ਰਤਬਾ ਸੀ ਉਹ ਆ ਗਿਆ ਨਹੀਂ ਹੰਗੂ ਬਹੁਤ ਉਹਨਾਂ ਸ਼ੰਗ ਉਹ ਪਹਿਰਾ ਸੀ ਹੁਣ ਉਲਟਾ ਕਰਤਾ ਵੀ ਹਣਾ ਹੰਗਣਾ ਲਿਆਂਗਾ ਜੜ ਗਏ ਆ ਨਾ ਉਹ ਜੈਤ ਕਰਬੋਨਾ ਲੈ ਕੇ ਆ ਗਈ ਬੱਚੇ ਲੈ ਕੇ ਮਨ ਤੇ ਡਰ ਪਾਤਾ ਸਿਗਰ ਰਤਬਾ ਜਿਹੜਾ ਸੀਗਾ ਨਾ ਬਾਣੇ ਦਾ ਉਹ ਕੋਈ ਸਾਡੇ ਬੰਦੇ ਨਹੀਂ ਗਲਤੀਆਂ ਵਾ ਬੰਨੇ ਕਹਿੰਦਾ ਸਾਡੇ ਬੰਦੇ ਨਹੀਂ ਗਲਤੀਆਂ ਤੁਹਾਡੇ ਵੀ ਬੰਦੇ ਨਹੀਂ ਗਲਤੀਆਂ ਤਰਫੋਂ ਹੁੰਦੇ ਇਹ ਸਾਡੇ ਵੀ ਬੰਦਿਆਂ ਗਲਤੀਆਂ ਵਾ ਸਾਡੇ ਬੰਦੇ ਦੇ ਜੀਭਾਂ ਦੇ ਵਿੱਚ ਘਾਟ ਹੋਈ ਜੇ ਨਾ ਜੀਭਾਂ ਵਿੱਚ ਘਾਟ ਹੁੰਦੀ ਤੇ ਅਜਿਹਾ ਰਤਬਾ ਵਾ ਖਾਲਸੇ ਦਾ ਇਹ ਬੁਲੰਦ ਸੀ ਉਹ ਆਪਾਂ ਜਾਣੀਏ ਤੁਸੀਂ ਆਪ ਆਪਣੇ ਗੱਲ ਕਰਦੇ ਆ ਬਾਣਾ ਬਾ ਕੇ ਜਾਣੇ ਆ ਨਾ ਜਦੋਂ ਪੰਜ ਦਸ ਸਿੰਘ ਹੁੰਨੇ ਆਪਾਂ ਕਿੰਨਾ ਸਰਕਾਰ ਕਰਦੇ ਸਿੰਘ ਸੰਗਤ ਆਮ ਚਕ ਸੰਗਤ ਤਦੋਂ ਹਥਾ ਜੋਗਦੀਆਂ ਆ ਜਿਹਨ ਨੂੰ ਤਬਾ ਬਣਾਦਾ ਪਤਾ ਵਾ ਪਰ ਮਸਲਾ ਪੁੱਤ ਫੇਰ ਉੱਥੇ ਨੇ ਵੀ ਉਸ ਬਾਣਾ ਤੁਹਾਨੂੰ ਕਾਇਮ ਹੀ ਰੱਖਣਾ ਤੁਸੀਂ ਰੱਖਣਾ ਕਿਉਂਕਿ ਬਾਣਾ ਤੁਸੀਂ ਪਾਇਆ ਜੇ ਤੁਸੀਂ ਬਾਣਾ ਪਾ ਕੇ ਕੰਮ ਕਰੋ ਇਹ ਬਾਣਾ ਪਾ ਕੇ ਮਾੜੇ ਕੰਮ ਕਰੋਗੇ ਤੇ ਉਹ ਬਾਣਾ